ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਏ ਹੈ ਸੰਤ, ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਵਚਨ ਹਨ ਕਿ ਭਾਈ ਜਿਹੜੇ ਜਿਹੜੇ ਵੀ ਮਨੁੱਖ ਉਹ ਪਰਮਾਤਮਾ ਦੀ, ਅਕਾਲ ਪੁਰਖ ਦੀ ਬੰਦਗੀ ਕਰਦੇ ਨੇ, ਉਹਦਾ ਧਿਆਨ ਧਰ ਕੇ 10 ਮਿੰਟ, 15 ਮਿੰਟ, 20 ਮਿੰਟ ਬਹਿੰਦੇ ਐ, ਕੁਝ ਸਮਾਂ ਵੀ ਉਹ ਅਕਾਲ ਪੁਰਖ ਦੀ ਯਾਦ ਵਿੱਚ ਬਹਿੰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਪੂਰੀ ਗਰੰਟੀ ਦਿੰਨੇ ਆ, ਉਹਨਾਂ ਨੂੰ ਅਕਾਲ ਪੁਰਖ ਦੇ ਦੀਦਾਰ ਹੋਣਗੇ, ਦਰਸ਼ਨ ਹੋਣਗੇ ਤੇ ਅੰਤ ਵੇਲੇ ਜਮਾਂ ਦੀ ਮਾਰ ਤੋਂ ਬਚ ਜਾਣਗੇ, 84 ਦੇ ਗੇੜ ਤੋਂ ਬਚ ਜਾਣਗੇ। ਅੰਤ ਲਹੇਂਗੇ ਮੁਕਤ ਫਲ ਪਾਵੇਂਗੇ ਭਗਵੰਤ। ਉਹ ਪਰਮਾਤਮਾ ਦੇ ਘਰੇ ਗਿਆਂ ਨੂੰ ਅਦਬ ਸਤਕਾਰ ਮਿਲੇਗਾ ਕਿ ਭਾਈ ਤੈਨੂੰ ਮਨੁੱਖ ਬਣਾ ਕੇ ਭੇਜਿਆ ਸੀ, ਤੂੰ ਆਪਣਾ ਮਨੁੱਖਾ ਜਨਮ ਸਫਲ ਕਰਕੇ ਆਇਆ। ਤੈਨੂੰ ਸੰਸਾਰ ਤੇ ਭੇਜਿਆ ਸੀ, ਤੂੰ ਆਪਣਾ ਜਨਮ ਸਫਲ ਕਰਕੇ ਆਇਆ ਹੈ। ਫਿਰ ਰੱਬ ਦੇ ਘਰੇ ਗਏ ਦਾ ਉਹਦਾ ਮੁਖ ਉਜਲਾ ਹੁੰਦਾ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਕਹਿੰਦੇ ਜਿਨ੍ਹਾਂ ਨੇ ਮਸਕਤ ਘਾਲੀ, ਮਿਹਨਤ ਕੀਤੀ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪਰਮਾਤਮਾ ਦੇ ਘਰੇ ਗਿਆਂ ਦਾ ਉਹਨਾਂ ਦਾ ਮੁਖ ਉਜਲਾ ਹੁੰਦਾ ਹੈ। ਇਸੇ ਕਰਕੇ ਕਹਿੰਦੇ ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸੇਵਾ ਤੇ ਸਿਮਰਨ ਹੋਣਾ ਬੜਾ ਲਾਜ਼ਮੀ ਹੈ। ਸੇਵਾ ਤੇ ਸਿਮਰਨ, ਕਿਉਂਕਿ ਸਿਮਰਨ ਦੇ ਨਾਲ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਸਿਮਰਨ ਦੇ ਨਾਲ ਮਾਲਕ ਦੀ ਖੁਸ਼ੀ ਮਿਲਦੀ ਹੈ, ਤੇ ਜਿਹੜੀ ਸੇਵਾ ਹੈ ਇਹ ਮਨੁੱਖ ਨੂੰ ਹਉਮੈ ਹੰਕਾਰ ਤੋਂ ਬਚਾ ਕੇ ਰੱਖਦੀ ਹੈ। ਜਿਵੇਂ ਭਾਂਡਾ ਹੁੰਦਾ ਨਾ ਭਾਂਡਾ, ਜੇ ਆਪਾਂ ਭਾਂਡੇ ਨੂੰ ਨਾ ਹੀ ਮਾਂਜੀਏ, ਨਾ ਹੀ ਸਾਫ਼ ਕਰੀਏ, ਤੇ ਭਾਂਡੇ ਨੂੰ ਮੈਲ ਪੈ ਜਾਂਦੀ ਹੈ, ਖਰਾਬ ਹੋ ਜਾਂਦਾ ਹੈ। ਜਿਹੜੇ ਭਾਂਡੇ ਨੂੰ ਤੁਸੀਂ ਨਹੀਂ ਵਰਤਦੇ, ਤੁਹਾਡੇ ਘਰ ਦੇ ਵਿੱਚ ਇੱਕ ਕੋਨੇ ਵਿੱਚ ਲੱਗਿਆ ਪਿਆ ਰਹਿੰਦਾ ਹੈ, ਉਸ ਭਾਂਡੇ ਵਿੱਚ ਬਹੁਤ ਜ਼ਿਆਦਾ ਮੈਲ ਭਰ ਜਾਂਦੀ, ਰੇਤਾ ਭਰ ਜਾਂਦਾ, ਫਿਰ ਉਹ ਵਰਤਣ ਦੇ ਯੋਗ ਨਹੀਂ ਰਹਿੰਦਾ, ਉਹਦੇ ਵਿੱਚ ਕੋਈ ਵਸਤੂ ਨਹੀਂ ਆਪਾਂ ਪਾਉਂਦੇ। ਕੋਈ ਖਾਣ ਪੀਣ ਵਾਲੀ ਵਸਤੂ ਆਪਾਂ ਥੋੜ੍ਹਾ ਪਾਵਾਂਗੇ, ਮੈਲਾ ਹੈ। ਤੇ ਜਦੋਂ ਅਸੀਂ ਭਾਂਡੇ ਨੂੰ ਮਾਂਜਦੇ ਹਾਂ, ਸਾਫ਼ ਕਰਕੇ ਰੱਖਦੇ ਹਾਂ, ਉਹਨੂੰ ਵਰਤਿਆ ਜਾਂਦਾ ਹੈ। ਇਸੇ ਤਰ੍ਹਾਂ ਹੀ ਭਾਈ ਸੇਵਾ ਤੇ ਸਿਮਰਨ ਪਰਮਾਤਮਾ ਅਕਾਲ ਪੁਰਖ ਦੇ ਘਰ ਤੱਕ ਪਹੁੰਚਣ ਦੇ ਦੋ ਖੰਭ ਨੇ। ਕਦੇ ਵੀ ਤੁਸੀਂ ਇੱਕ ਖੰਭ ਦੇ ਨਾਲ ਕੋਈ ਪੰਛੀ ਉੱਡਦਾ ਨਹੀਂ ਵੇਖਿਆ ਹੋਣਾ। ਇਹ ਸੇਵਾ ਤੇ ਸਿਮਰਨ ਮਨੁੱਖ ਨੂੰ ਸੰਸਾਰ ਤੋਂ ਨਿਰੰਕਾਰ ਤੱਕ ਉਡਾ ਕੇ ਲੈ ਜਾਂਦੇ ਹੈ। ਉਹ ਮਾਲਕ ਦੇ ਘਰੇ ਪਹੁੰਚਣ ਦਾ ਇਹੀ ਇੱਕ ਰਸਤਾ ਹੈ। ਮਨੁੱਖ ਦੀ ਜ਼ਿੰਦਗੀ ਵਿੱਚ ਸੇਵਾ ਤੇ ਸਿਮਰਨ ਬੜੇ ਲਾਜ਼ਮੀ ਨੇ। ਸੇਵਾ ਦੇ ਨਾਲ ਨਿਮਰਤਾ ਆਉਂਦੀ ਹੈ, ਭਾਵਨਾ ਆਉਂਦੀ ਹੈ, ਤੇ ਸਿਮਰਨ ਦੇ ਨਾਲ ਮਾਲਕ ਦੀ ਖੁਸ਼ੀ ਮਿਲਦੀ ਹੈ। ਤੇ ਗੁਰੂ ਘਰ ਦੇ ਵਿੱਚ ਇਹ ਦੋਵੇਂ ਚੀਜ਼ਾਂ ਹੀ ਪ੍ਰਮਾਣ ਕੀਤੀਆਂ ਗਈਆਂ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਸਤਿਗੁਰ ਸਾਹਿਬ ਜੀ ਕਹਿੰਦੇ, ਭਾਈ ਗੁਰੂ ਦੀ ਸੇਵਾ ਕਰ ਚਿੱਤ ਲਾ ਕੇ, ਭਾਵਨਾ ਰੱਖ ਕੇ। ਤੇ ਜਿਹੜੇ ਆਪਣੇ ਗੁਰੂ ਤੇ ਭਰੋਸਾ ਰੱਖਦੇ ਨੇ, ਜਿਨ੍ਹਾਂ ਨੂੰ ਆਪਣੇ ਗੁਰੂ ਤੇ ਭਰੋਸਾ ਹੈ, ਉਹਨਾਂ ਦੇ ਅੱਗੇ ਜਿੱਡੀਆਂ ਮਰਜ਼ੀ ਮੁਸੀਬਤਾਂ, ਪਰੇਸ਼ਾਨੀਆਂ ਖੜੀਆਂ ਹੋ ਗਈਆਂ, ਉਹ ਗੁਰੂ ਤੋਂ ਕਦੇ ਬੇਮੁਖ ਨਹੀਂ ਹੋਏ। ਉਹ ਗੁਰੂ ਦਾ ਦਰ ਛੱਡ ਕੇ ਨਹੀਂ ਭੱਜੇ। ਉਹਨਾਂ ਨੂੰ ਪਤਾ ਸਾਡਾ ਗੁਰੂ ਸਮਰੱਥ ਹੈ। ਗੁਰੂ ਦਾ ਪੱਲਾ ਫੜੇ ਬਿਨਾਂ ਇਹ ਭਵ ਸਾਗਰ ਤੋਂ ਨਹੀਂ ਤਰਿਆ ਜਾਣਾ। ਪਰੇਸ਼ਾਨੀਆਂ, ਮੁਸੀਬਤਾਂ ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਆਉਂਦੀਆਂ। ਤੁਸੀਂ ਪਰੇਸ਼ਾਨੀਆਂ ਤੋਂ ਨਹੀਂ ਬਚ ਸਕਦੇ, ਦੁੱਖ ਤਕਲੀਫਾਂ ਤੋਂ ਨਹੀਂ ਬਚ ਸਕਦੇ। ਫਿਰ ਜਦੋਂ ਭਰੋਸਾ ਆਪਣੇ ਗੁਰੂ ਤੇ ਹੋਵੇ, ਫਿਰ ਮੁਸੀਬਤਾਂ ਵੀ ਤੁਹਾਨੂੰ ਨਹੀਂ ਡਲਾਉਂਦੀਆਂ। ਹੁਣ ਆਪਾਂ ਇਤਿਹਾਸ ਵਿਚਾਰ ਹੀ ਰਹੇ ਹਾਂ। ਆਨੰਦਾ ਦੀ ਪੁਰੀ ਨੂੰ 2-2.5 ਲੱਖ ਦੇ ਕਰੀਬ ਸ਼ਾਹੀ ਫੌਜਾਂ ਨੇ ਦਿੱਲੀ ਤੋਂ ਆਈਆਂ। ਔਰੰਗਜ਼ੇਬ ਦੀਆਂ ਸ਼ਾਹੀ ਫੌਜਾਂ, ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਬੰਦੋਬਸਤ ਸੀ, ਵੱਡੇ ਵੱਡੇ ਉਹਨਾਂ ਦੇ ਫੌਜਦਾਰ ਸੀ, ਵੱਡੇ ਵੱਡੇ ਤਕੜੇ ਸਿਪਾਹੀ ਸੀ, ਜਿਨ੍ਹਾਂ ਦੇ ਕੋਲ ਤਕੜੇ ਤਕੜੇ ਵੱਡੇ ਵੱਡੇ ਹਥਿਆਰ ਸੀ, ਕਿਰਪਾਨਾਂ, ਨੇਜੇ, ਵਾਜੇ, ਬੜਾ ਕੁਛ। ਤੇ ਜਦੋਂ 2-2.5 ਲੱਖ ਦੇ ਕਰੀਬ ਇਹ ਫੌਜ ਨੇ ਗੁਰੂ ਤੇ ਹਮਲਾ ਕਰਿਆ, ਤਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਸਿੰਘਾਂ ਨੇ। ਜਦੋਂ ਫਿਰ ਇਹਨਾਂ ਦੀ ਕੋਈ ਪੇਸ਼ ਨਾ ਗਈ, ਇਹਨਾਂ ਨੇ ਵਿਉਂਤ ਬਣਾਈ ਵੀ ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ